ਹਾਂਜੀ ਸਰ।
ਅੱਜ ਬੜੇ ਮਹੱਤਵਪੂਰਨ ਮੁੱਦੇ ਤੇ ਮੈਂ ਦੁਬਾਰਾ ਤੁਹਾਡੇ ਮਾਧਿਅਮ ਨਾਲ ਜਨਤਾ ਦੇ ਰੂਬਰੂ ਹੋ ਰਿਹਾ। ਜਦੋਂ ਤੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਤੋਂ ਬਾਕੀ ਤਾਂ ਗੱਲਾਂ ਛੱਡੀਏ, ਲੋਕਤੰਤਰਿਕ ਜਿਹੜੀਆਂ ਪ੍ਰਕਿਰਿਆਵਾਂ ਆ, ਉਹਨਾਂ ਦਾ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਜਿੰਨੇ ਵੀ ਬਾਈ ਇਲੈਕਸ਼ਨ ਪੰਜਾਬ ਦੇ ਅੰਦਰ ਹੋਏ ਆ, ਜਿੰਨਾ ਧੱਕਾ ਇਸ ਸਰਕਾਰ ਨੇ ਕੀਤਾ, ਅੱਜ ਤੱਕ ਇੰਨਾ ਧੱਕਾ ਪੰਜਾਬ 'ਚ ਦੇਖਣ ਨੂੰ ਨਹੀਂ ਮਿਲਿਆ। ਮੈਂ ਤਰਨਤਾਰਨ ਦੇ ਇਲੈਕਸ਼ਨ ਦੀ ਗੱਲ ਕਰਾਂ ਤਾਂ ਸਾਰੇ ਐਪੀਸੋਡ ਤੁਹਾਡੇ ਨਾਲ ਸਾਂਝੇ ਹੈਗੇ ਆ, ਪਰ ਅੱਜ ਮੈਂ ਤੁਹਾਡੇ ਨਾਲ ਬਕਾਇਦਾ ਹੁਸ਼ਿਆਰਪੁਰ ਦੀ ਗੱਲ ਕਰ ਰਿਹਾ। ਅਧਿਕਾਰੀ ਕਹਿੰਦੇ ਆ ਕਿ ਸਾਡੇ ਤੇ ਕੋਈ ਦਬਾਅ ਨਹੀਂ, ਪਰ ਜੇ ਅਧਿਕਾਰੀਆਂ ਤੇ ਦਬਾਅ ਨਹੀਂ ਹੈਗਾ ਤੇ ਜਿਹੜੀਆਂ ਗਲਤੀਆਂ ਅਧਿਕਾਰੀ ਕਰ ਰਹੇ ਆ, ਇਹਦਾ ਮਤਲਬ ਆ ਫਿਰ ਉਹਨਾਂ ਦੇ ਵਿੱਚ ਅਧਿਕਾਰੀਆਂ ਦੀ ਨਲਾਇਕੀ ਆ, ਜਾਂ ਤਾਂ ਦਬਾਅ ਆ ਤੇ ਜਾਂ ਨਲਾਇਕੀ ਆ। ਜਦੋਂ ZilaParishad ਦਾ ਚੁਣਾਵ ਦੀ ਘੋਸ਼ਣਾ ਹੋਈ, ਅਸੀਂ ਵੱਖ-ਵੱਖ ਜਿਹੜੇ ਡਿਪਾਰਟਮੈਂਟ ਹੈਗੇ ਆ, ਇਹਨਾਂ ਦੇ ਕੋਲੋਂ ਅਸੀਂ ਲਿਸਟਾਂ ਲਈਆਂ ਨਾਵਾਂ ਦੀਆਂ, ਕਿਹੜੇ ਪਿੰਡ ਕਿਹੜੇ-ਕਿਹੜੇ ਇਲਾਕੇ 'ਚ ਹੈਗੇ ਆ। ਉਹ ਲਿਸਟਾਂ ਦੇ ਵਿੱਚ ਵੀ ਫਰਕ ਆਇਆ, ਜਿਹਨੂੰ ਆਪਾਂ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ। ਚਲੋ ਗੱਲ ਠੀਕ ਹੋ ਗਈ। ਹੁਣ ਮੈਂ ਅੱਜ ਤਾਂ ਹੱਦ ਹੋ ਗਈ, ਮੈਂ ਅੱਜ ਆਫੀਸ਼ੀਅਲ ਤੌਰ ਦੇ ਉੱਪਰ ਚੁਣਾਵ ਪ੍ਰਕਿਰਿਆ ਜਿਹੜੀ ZilaParishad ਦੀ ਆਖਰੀ ਦੌਰ 'ਚ ਚੱਲ ਰਹੀ ਆ, ਮੈਂ ADC office ਤੋਂ ਜਿਹੜੇ ਕੰਸਰਨਡ ਆਫੀਸਰਸ ਹੈਗੇ ਆ, ਟੈਲੀਫੋਨਿਕਲੀ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਕਿ ਪ੍ਰਚਾਰ ਦਾ ਅੰਤਿਮ ਸਮੇਂ ਕੀ ਆ। ਵੈਸੇ ਤਾਂ ਜਨਰਲੀ ਹੁੰਦਾ ਕਿ ਇੱਕ ਦਿਨ ਪਹਿਲਾਂ ਪ੍ਰਚਾਰ ਬੰਦ ਹੋ ਜਾਂਦਾ ਤੇ 5 ਵਜੇ ਤੱਕ ਪ੍ਰਚਾਰ ਹੁੰਦਾ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਆ, ਤਾਂ ਮੈਨੂੰ ਉਹਨਾਂ ਨੇ ਟੈਲੀਫੋਨਿਕ, ਮੇਰੇ ਕੋਲ ਰਿਕਾਰਡਿੰਗ ਆ, ਮੈਨੂੰ ਉਹਨਾਂ ਨੇ ਇਹ ਗੱਲ ਕਹੀ ਕਿ 12 ਤਰੀਕ 6 ਵਜੇ ਤੱਕ ਜਿਹੜਾ ਆ ਤੁਸੀਂ ਚੋਣ ਪ੍ਰਚਾਰ ਕਰ ਸਕਦੇ ਆ। ਇਸੇ ਸੰਬੰਧ ਦੇ ਵਿੱਚ ਜਦੋਂ ਮੇਰੇ ਜਿਹੜੇ ਹੁਸ਼ਿਆਰਪੁਰ ਦੇ ਜਹਾਨ ਖੇਲਾ ਜ਼ੋਨ ਦੇ ਕੈਂਡੀਡੇਟ ਇਕਬਾਲ ਸਿੰਘ ਗੋਪੀ ShromniAkaliDal ਤੋਂ ਜਿਹੜਾ ਚੁਣਾਵ ਲੜ ਰਹੇ ਆ, ਅਸੀਂ ਇਹਨਾਂ ਦੇ ਪ੍ਰਚਾਰ ਤੇ ਮੀਟਿੰਗਾਂ ਦੇ ਵਾਸਤੇ ਜਿਹੜੀਆਂ ਪਰਮਿਸ਼ਨਾਂ ਲੈਣ ਵਾਸਤੇ SDM office ਦਾ ਬੰਦਾ ਭੇਜਿਆ, ਤਾਂ ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਚੁਣਾਵ ਦਾ ਆਖਰੀ ਸਮੇਂ 11 ਤਰੀਕ ਸਵੇਰੇ 8 ਵਜੇ ਤੱਕ ਆ, ਜਿਹੜਾ ਕਿਸੇ ਵੀ ਤਰੀਕੇ ਨਾਲ ਫਿਜ਼ੀਬਲ ਨਹੀਂ ਹੋ ਸਕਦਾ। ਸਾਡੇ ਵਾਰ-ਵਾਰ ਕਹਿਣ ਤੇ ਕਰਨ ਤੇ ਸਾਨੂੰ ਉਹਨਾਂ ਨੇ, ਆ ਦੇਖੋ, ਮੈਜਿਸਟ੍ਰੇਟ ਸਾਹਿਬ ਨੇ ਸਾਨੂੰ ਜਿਹੜੀ ਪਰਮਿਸ਼ਨ ਦਿੱਤੀ ਆ, 11 ਤਰੀਕ ਸ਼ਾਮ ਦੀ 5 ਵਜੇ ਤੱਕ ਦਿੱਤੀ, ਵਾਰ-ਵਾਰ ਕਹਿਣ ਦੇ ਉੱਪਰ ਵੀ। ਮੈਂ ਇਹ ਪੁੱਛਣਾ ਚਾਹੁੰਦਾ ਕਿ ADC office, ਜਿਹੜਾ ਕਿ ਸਾਡਾ ਨੋਡਲ ਆਫਿਸ ਹੈ, ਉਹ ਝੂਠ ਬੋਲ ਰਿਹਾ ਜਾਂ SDM office ਉਹ ਝੂਠ ਬੋਲ ਰਿਹਾ? ਕੌਣ ਲੋਕ ਨੇ ਜਿਹੜੇ ਵਿੱਚ ਗੁੰਮਰਾਹ ਕਰ ਰਹੇ ਨੇ? ਇਹ ਸਰਕਾਰ ਦੀ ਇਹ ਜਿਹੜੀ ਇਸ ਵੇਲੇ ਬੁਖਲਾਹਟ ਆ ਕਿ ਜਿਹੜੇ ਸਾਡੇ ਵਿਪਕਸ਼ੀ ਪਾਰਟੀਆਂ ਦੇ ਲੀਡਰਸ ਹੈਗੇ ਆ, ਉਹਨਾਂ ਨੂੰ ਉਲਝਾ ਕੇ ਰੱਖਿਆ ਜਾਵੇ, ਉਹਨਾਂ ਦੀ ਜਿਹੜੀ ਕੰਪੇਨਿੰਗ ਹੈ ਉਹਨੂੰ ਸਲੋ ਕੀਤਾ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਉਲਝੇ ਰਹਿਣ। ਮੈਂ ਫਿਰ ਅਧਿਕਾਰੀਆਂ ਨੂੰ ਬੇਨਤੀ ਕਰਾਂਗਾ, ਜੇਕਰ ਤੁਸੀਂ ਇਹ ਗੱਲ ਮੰਨਦੇ ਹੋ ਕਿ ਤੁਹਾਡੇ ਤੇ ਕੋਈ ਦਬਾਅ ਨਹੀਂ, ਤਾਂ ਫਿਰ ਤੁਹਾਡੇ ਦੋ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਵੱਖ-ਵੱਖ ਜਾਣਕਾਰੀਆਂ ਜੇ ਦੇ ਰਹੇ ਆ, ਤਾਂ ਇਹ ਅਧਿਕਾਰੀਆਂ ਦੀ ਨਲਾਇਕੀ ਆ, ਹੋਰ ਕੁਝ ਨਹੀਂ। ਪਰ ਮੈਂ ਬੜਾ ਹੋਸ਼ੋ ਹਵਾਸ ਚ ਕਹਿ ਰਿਹਾ ਕਿ ਇਹ ਕੇਵਲ ਸਰਕਾਰ ਦੀ ਨਾਕਾਮੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪਤਾ ਹੈ ਕਿ ਇਸ ਵਾਰ ਦੇ ਇਹ ਜਿਹੜੇ ਚੁਣਾਵ ਹੈ, ਉਹਨਾਂ ਲਈ ਬਹੁਤ ਔਖੇ ਨੇ ਔਰ ShromniAkaliDal ਪੂਰੇ ਪੰਜਾਬ ਦੇ ਅੰਦਰ ਬਹੁਤ ਵਧੀਆ ਤਰੀਕੇ ਦੇ ਨਾਲ ਅੱਗੇ ਵਧ ਰਿਹਾ ਹੈ। ਉਹਨਾਂ ਦੀ ਨਿਰਾਸ਼ਾ ਦਾ ਨਤੀਜਾ ਜਿਹੜਾ ਕਿ ਅਧਿਕਾਰੀਆਂ ਦੇ ਥਰੂ ਉਹ ਪੂਰਾ ਕਰ ਰਹੇ ਨੇ।